ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿਵੇਂ ਹੋ ਜੀ? ਠੀਕ ਠਾਕ ਹੋ? ਸੋ ਮੈਂ ਜੁੜਿਆ ਜੀ ਫੇਰ ਤੋਂ ਗੁਰਿੰਦਰ ਤੇ ਆਪਣੇ ਅੰਦਾਜ਼ ਦੇ ਵਿੱਚ। ਅੱਜ ਤੁਹਾਡੇ ਨਾਲ ਪੰਜ ਗੱਲਾਂ ਫੇਰ ਕਰੂੰਗਾ। ਪੰਜ ਗੱਲਾਂ ਉਹ ਕਿ ਇਹ ਜੇ ਤੁਸੀਂ ਮੰਨ ਲੀਆਂ, ਕਿਸੇ ਨੂੰ ਵੀ ਆਪਣਾ ਬਣਾ ਸਕਦੇ ਹੋ। ਇਹ ਜ਼ਿੰਦਗੀ 'ਚ ਲਾਗੂ ਕਰੋ ਇਹਨਾਂ ਗੱਲਾਂ ਨੂੰ ਤੇ ਇਹਦੇ ਨਾਲ ਤੁਹਾਡੇ ਰਿਸ਼ਤੇ ਬਿਹਤਰ ਹੋਣਗੇ, ਨਵੇਂ ਜਿਹੜੇ ਚੰਗੇ ਰਿਸ਼ਤੇ ਆ ਤੁਹਾਡੀ ਜ਼ਿੰਦਗੀ 'ਚ ਸ਼ਾਮਲ ਹੋਣਗੇ ਤੇ ਤੁਹਾਡੇ ਜਿਹੜੇ ਉਹ ਦਰਦੀ ਬਣਨਗੇ, ਇਹਦੇ ਨਾਲ ਤੁਹਾਡੀ ਜ਼ਿੰਦਗੀ ਉਹ ਚੰਗੀ ਬਣੂਗੀ। ਸੋ ਕਿਹੜੀਆਂ ਜੀ ਪੰਜ ਗੱਲਾਂ ਕਿਸੇ ਨੂੰ ਇੰਪ੍ਰੈਸ ਕਰਨ ਦੇ ਲਈ ਜ਼ਰੂਰੀ ਨੇ, ਆਜੋ ਕਰਦੇ ਹਾਂ ਗੱਲਬਾਤ। ਪਹਿਲੀ ਗੱਲ ਆ ਕਿ ਸੁਣੋ ਜ਼ਿਆਦਾ, ਬੋਲੋ ਘੱਟ। ਇਹ ਤੁਹਾਡੀ ਬਹੁਤ ਇੱਕ ਵਧੀਆ ਖੂਬੀ ਆ। ਤੁਸੀਂ ਆਪ ਹੀ ਨੋਟ ਕਰ ਲਓ, ਚਲੋ ਤੁਸੀਂ ਇਹ ਦੇਖੋ ਵੀ ਤੁਹਾਡਾ ਕਿਹੜਾ ਫਰੈਂਡ ਸਰਕਲ ਆ, ਉਹਦੇ ਵਿੱਚ ਤੁਸੀਂ ਬੈਠਦੇ ਹੋ, ਕਿਹੜਾ ਬੰਦਾ ਤੁਹਾਡੀ ਗੱਲ ਸੁਣਦਾ ਵਾ ਤੇ ਕਿਹੜਾ ਬੰਦਾ ਵਾ ਜਦੋਂ ਤੁਸੀਂ ਬੋਲ ਰਹੇ ਹੁੰਦੇ ਹੋ ਉਹ ਤੁਹਾਨੂੰ ਇਗਨੋਰ ਕਰਦਾ ਜਾਂ ਉਹ ਆਪਣੀ ਉਹ ਸੁਣਾਈ ਜਾਂਦਾ, ਤੁਹਾਡੀ ਨਹੀਂ ਸੁਣ ਰਿਹਾ। ਤੁਸੀਂ ਉਹ ਬੰਦੇ ਦੇ ਨਾਲ ਟਾਈਮ ਸਪੈਂਡ ਕਰਨਾ ਕਦੇ ਪਸੰਦ ਨਹੀਂ ਕਰੋਗੇ। ਜਿਹੜਾ ਬੰਦਾ ਤੁਹਾਡੀ ਵੀ ਸੁਣਦਾ, ਆਪਣੀ ਵੀ ਦੱਸਦਾ ਤੇ ਕਦੇ ਤੁਹਾਡੀ ਗੱਲ ਨੂੰ ਕੱਟਦਾ ਨਹੀਂ, ਉਹ ਗੱਲ ਤੁਹਾਡੀ ਪੂਰੀ ਸੁਣਦਾ, ਉਹ ਬੰਦਾ ਵੀ ਹਮੇਸ਼ਾ ਤੁਹਾਨੂੰ ਚੰਗਾ ਲੱਗੂਗਾ ਕਿ ਮੇਰੀ ਪੂਰੀ ਗੱਲ ਨੂੰ ਸੁਣਦਾ, ਉਹਦੀ ਕਦਰ ਕਰਦਾ। ਸੋ ਆਪਾਂ ਨੂੰ ਕਦਰ ਪਾਉਣ ਵਾਲੇ ਲੋਕ ਪਸੰਦ ਆਉਂਦੇ ਆ ਨਾ। ਬੇਸ਼ੱਕ ਘੱਟ ਹੋ ਗਏ ਲੋਕ ਅੱਜ ਕੱਲ੍ਹ ਕਦਰ ਪਾਉਣ ਵਾਲੇ, ਪਰ ਜ਼ਰੂਰ ਮਿਲ ਜਾਂਦੇ ਆ, ਹੈਗੇ ਆ ਹਲੇ ਇਨਸਾਨੀਅਤ ਜਿਉਂਦੀ ਆ ਮੇਰੇ ਹਿਸਾਬ ਦੇ ਨਾਲ। ਸੋ ਜਦੋਂ ਵੀ ਕਿਤੇ ਆਪਾਂ ਬੈਠਣਾ ਵਾ, ਅਗਲੇ ਦੀ ਵੀ ਜ਼ਰੂਰ ਸੁਣੋ ਤੇ ਆਪਣੀ ਵੀ ਜ਼ਰੂਰ ਗੱਲ ਰੱਖੋ, ਪਰ ਇੱਕ ਤਰੀਕੇ ਦੇ ਨਾਲ। ਨਹੀਂ ਤਾਂ ਮੈਂ ਕਈ ਲੋਕ ਇਹੋ ਜਿਹੇ ਦੇਖੇ ਨੇ, ਆਪਣੀ ਗੱਲ ਪੂਰੀ ਹੁੰਦੀ ਨਹੀਂ ਤੇ ਉਹ ਵਿੱਚ ਆਪਾਂ ਨੂੰ ਟੋਕਦੇ ਨੇ। ਟੋਕਣ ਵਾਲੇ ਲੋਕ ਮੈਨੂੰ ਆਪ ਬਹੁਤ ਬੁਰੇ ਲੱਗਦੇ ਕਿ ਸਾਡੀ ਸੁਣਦਾ ਹੀ ਨਹੀਂ। ਭਾਵੇਂ ਸਾਡੀ ਗੱਲ ਲੰਮੀ ਹੋਵੇ ਤੇ ਭਾਵੇਂ ਉਹ ਛੋਟੀ ਹੋਵੇ, ਉਹਦੀ ਆਦਤ ਆ ਬਸ, ਉਹਨੇ ਆਪਣੀ ਗੱਲ ਉਹਦੇ ਨਾਲ ਮਿਲਦੀ ਜੁਲਦੀ ਸ਼ੁਰੂ ਕਰਨੀ ਆ, ਲੈ ਤੇਰੇ ਨਾਲ ਤਾਂ ਕੁਝ ਵੀ ਨਹੀਂ ਹੋਇਆ, ਮੇਰੇ ਨਾਲ ਹੋਇਆ ਸੀ ਇੱਦਾਂ। ਨੋਰਮਲ ਜਿਹੜੀਆਂ ਆਪਣੀਆਂ ਰੂਟੀਨ ਦੀਆਂ ਟਾਕਿੰਗਸ ਨੇ ਕਿਸੇ ਵੀ ਜਿਹੜੇ ਵੀ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਲੋਕ ਨੇ। ਸੋ ਜੇ ਤੁਸੀਂ ਇਹ ਖੂਬੀ ਅਪਣਾਈ ਕਿ ਬੋਲੋਗੇ ਘੱਟ, ਸੁਣੋਗੇ ਜ਼ਿਆਦਾ, ਤਾਂ ਲੋਕ ਤੁਹਾਨੂੰ ਪਸੰਦ ਕਰਨਗੇ। ਦੂਜੀ ਗੱਲ ਕਿ ਨਾਮ ਜ਼ਰੂਰ ਲਓ ਸਾਹਮਣੇ, ਜਦੋਂ ਵੀ ਤੁਹਾਡੇ ਕੋਈ ਬੈਠਾ ਵਿਅਕਤੀ, ਨਾਮ ਲੈ ਕੇ ਜਦੋਂ ਸੰਬੋਧਨ ਕਰਦੇ ਹੋ ਤਾਂ ਅਗਲੇ ਨੂੰ ਚੰਗਾ ਲੱਗਦਾ, ਤੁਹਾਡੇ ਵੱਲ ਜ਼ਰੂਰ ਉਹਦਾ ਧਿਆਨ ਖਿੱਚਿਆ ਜਾਊਗਾ। ਮੈਂ ਤੁਹਾਨੂੰ ਉਦਾਹਰਨ ਦਿੰਦਾ, ਤੁਸੀਂ ਕਿਤੇ ਜਾਂਦੇ ਹੋ, ਮੰਨ ਲਓ ਤੁਸੀਂ ਡਾਕਟਰ ਕੋਲ ਗਏ ਹੋ, ਡਾਕਟਰ ਦੇ ਕਲੀਨਿਕ 'ਤੇ ਆਪਾਂ ਜਾਂਦੇ ਹਾਂ, ਬਾਹਰ ਹੀ ਆਪਾਂ ਨੂੰ ਪਰਚੀ ਬਣਾ ਕੇ ਦੇ ਦਿੱਤੀ ਜਾਂਦੀ ਆ ਵੀ ਤੁਹਾਡਾ ਕੀ ਨਾਮ ਆ ਜੀ। ਉਹ ਜਿਹੜਾ ਉਹਦਾ ਅਸਿਸਟੈਂਟ ਹੁੰਦਾ ਡਾਕਟਰ ਦਾ, ਉਹ ਆਪਣਾ ਆਪਣਾ ਨਾਮ ਲਿਖ ਲੈਂਦਾ। ਫਿਰ ਜਦੋਂ ਆਪਣੀ ਵਾਰੀ ਆਉਂਦੀ ਆ, ਉਹ ਪਰਚੀ ਦੇ ਕੇ ਆਪਾਂ ਨੂੰ ਅੰਦਰ ਭੇਜ ਦਿੱਤਾ ਜਾਂਦਾ। ਡਾਕਟਰ ਉਹ ਸਲਿੱਪ ਫੜਦਾ ਵਾ, ਪਹਿਲਾਂ ਆਪਣਾ ਨਾਮ ਪੜ੍ਹਦਾ ਵਾ। ਉਹ ਨਾਮ ਪੜ੍ਹ ਕੇ ਤੁਹਾਨੂੰ ਪੁੱਛਦਾ ਜਾਂ ਮੈਨੂੰ ਪੁੱਛੇ, ਹਾਂਜੀ ਗੁਰਿੰਦਰ ਜੀ ਦੱਸੋ ਕੀ ਤਕਲੀਫ ਆ। ਜਦੋਂ ਉਹਨੇ ਨਾਮ ਲੈ ਲਿਆ ਤਾਂ ਮੈਨੂੰ ਲੱਗੂਗਾ ਯਾਰ ਡਾਕਟਰ ਬੜਾ ਫਰੈਂਕ ਹੈ, ਮੈਂ ਖੁੱਲ੍ਹ ਕੇ ਗੱਲ ਕਰੂੰਗਾ ਉਹਦੇ ਨਾਲ। ਉਹ ਬਾਰ-ਬਾਰ ਵਰਤੂਗਾ, ਹਾਂਜੀ ਗੁਰਿੰਦਰ ਜੀ ਇੱਦਾਂ ਨਹੀਂ ਕਰਨਾ, ਉੱਦਾਂ ਕਰਨਾ, ਤਾਂ ਮੈਨੂੰ ਚੰਗਾ ਲੱਗੂਗਾ। ਸੋਚ ਕੇ ਦੇਖੋ ਜੇ ਤੁਹਾਡੇ ਨਾਲ ਕਦੇ ਇੱਦਾਂ ਹੋਇਆ ਵਾ, ਆਪਣਾਪਨ ਲੱਗੂਗਾ। ਜੇ ਡਾਕਟਰ ਆ ਉਹ ਨਾਮ ਨਹੀਂ ਲਊਗਾ, ਹਾਂਜੀ ਦੱਸੋ ਕੀ ਤਕਲੀਫ ਆ, ਉਹ ਬਹੁਤ ਤੁਹਾਡੇ ਨਾਲ ਰੂਡ ਬਿਹੇਵ ਕਰੇ ਤੇ ਆਪਾਂ ਫਿਰ ਗੂਗਲ 'ਤੇ ਪਾ ਦਿੰਦੇ ਹਾਂ ਨਾ ਰਿਵਿਊ ਵੀ ਇਸ ਡਾਕਟਰ ਦੇ ਕੋਲ ਜਾਇਓ ਨਾ ਜੀ, ਇਹਨੂੰ ਤਾਂ ਬੋਲਣ ਦੀ ਤਮੀਜ਼ ਨਹੀਂ।
ਸੋ ਇਹ ਗੱਲਾਂ ਮਾਇਨੇ ਰੱਖਦੀਆਂ। ਇਹੀ ਤੁਸੀਂ ਆਪਣੀ ਜ਼ਿੰਦਗੀ 'ਚ ਵੀ ਲਾਗੂ ਕਰੋ। ਕਿਸੇ ਵੀ ਬੰਦੇ ਨੂੰ ਨਵੇਂ ਮਿਲੇ ਹੋ, ਪੁਰਾਣਾ ਵਾ, ਨਾਮ ਜ਼ਰੂਰ ਲਓ। ਮੈਂ ਤਾਂ ਕਹੂੰਗਾ ਘਰ ਦੇ ਵਿੱਚ ਵੀ ਜਿਹੜੇ ਰਿਸ਼ਤੇ ਨੇ ਤੁਹਾਡੇ, ਆਪਣੀ ਵਾਈਫ ਦਾ ਅਤੇ ਹੋਰ ਕੋਈ ਵੀ ਤੁਹਾਡਾ ਭੈਣ ਭਰਾ, ਜਦੋਂ ਆਪਾਂ ਉਹਨਾਂ ਦੇ ਨਾਮ ਲੈ ਕੇ ਵਾਰ-ਵਾਰ ਉਹਨਾਂ ਨੂੰ ਸੰਬੋਧਨ ਕਰਦੇ ਹਾਂ, ਬੁਲਾਉਂਦੇ ਹਾਂ, ਤਾਂ ਉਹਨਾਂ ਨੂੰ ਚੰਗਾ ਲੱਗਦਾ ਹੁੰਦਾ ਅਤੇ ਇਹ ਹਰ ਹਰ ਪਾਸੇ ਲਾਗੂ ਹੁੰਦੀ ਹੈ ਇਹ ਗੱਲ। ਤੀਜੀ ਗੱਲ ਜੀ, ਤਾਰੀਫ ਸਭ ਦੇ ਸਾਹਮਣੇ ਕਰੋ, ਪਰ ਜਦੋਂ ਕੋਈ ਨੁਕਸ ਕੱਢਣਾ ਤਾਂ ਪ੍ਰਾਈਵੇਟਲੀ ਕੱਢੋ। ਇਹ ਵੀ ਬਿਲਕੁਲ ਸਹੀ ਆ। ਮੈਂ ਤੁਹਾਡੇ ਨਾਲ ਇੱਕ ਵਾਰ ਸਾਂਝੀ ਕੀਤੀ ਸੀ ਗੱਲ ਇਹ, ਸ਼ਾਇਦ ਮੈਂ ਖਿਡੌਣਿਆਂ ਦੀ ਦੁਕਾਨ 'ਤੇ ਗਿਆ ਸੀ ਕਿਤੇ, ਨਾਮ ਨਹੀਂ ਲੈਣਾ, ਅਤੇ ਅਸੀਂ ਹੁਣ ਫੈਮਿਲੀ ਸਾਰੀ ਖਿਡੌਣਾ ਦੇਖ ਰਹੇ ਹਾਂ ਬੱਚੇ ਦੇ ਲਈ, ਆਪਣੇ ਬੇਟੇ ਦੇ ਲਈ। ਉਹ ਬਾਊ ਆ ਜਿਹੜਾ ਉਹਦਾ ਮਾਲਕ ਦੁਕਾਨ ਦਾ ਉੱਪਰ ਆਉਂਦਾ, ਉਹ ਸੇਲਜ਼ਮੈਨ ਜਿਹੜਾ ਸੀਗਾ ਉਹਨੂੰ ਪਤਾ ਨਹੀਂ ਕਿਹੜੀ ਗੱਲੋਂ ਬੜਾ ਟੁੱਟ ਕੇ ਪੈਂਦਾ, ਉਹ ਬਹੁਤ ਹੀ ਜ਼ਿਆਦਾ ਘੂਰਦਾ ਉਹਨੂੰ। ਸਾਡੇ ਨਾਲ ਇੱਕ ਦੋ ਕਸਟਮਰ ਹੋਰ ਵੀ ਖੜ੍ਹੇ ਸੀ, ਉਹ ਸਾਰੇ ਮਤਲਬ ਉਹਦੇ ਵੱਲ ਦੇਖਣ ਲੱਗ ਗਏ। ਉਹ ਮੁੰਡੇ ਨੂੰ ਬੜਾ ਗਿਲਟ ਜਿਹਾ ਫੀਲ ਹੋਇਆ ਵੀ ਸਾਰਿਆਂ ਦੇ ਸਾਹਮਣੇ ਮੈਨੂੰ ਘੂਰਤਾ। ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਬਸ ਕਹਿ ਨਹੀਂ ਸਕਿਆ ਉੱਥੇ ਵੀ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਪਰ ਤੁਸੀਂ ਇਹ ਦੇਖੋ ਵੀ ਚਲੋ ਠੀਕ ਹੈ, ਕੋਈ ਗਲਤੀ ਉਹਨੇ ਕਰਤੀ ਹੋਣੀ ਆ, ਉਹਨੂੰ ਲੈ ਕੇ ਕੁਝ ਕਹਿਣਾ ਵੀ ਆ ਤਾਂ ਉਹਨੂੰ ਭਾਈ ਆਪਣੇ ਕੈਬਨ 'ਚ ਬੁਲਾ ਲਾ। ਉਹਨੂੰ ਕਿੰਨਾ ਬੁਰਾ ਲੱਗਿਆ ਹੋਊਗਾ, ਕੀ ਲੱਗਿਆ ਹੋਊਗਾ ਕਿ ਅਸੀਂ ਸਾਡੀ ਇੰਨੀ ਕੁ ਸਿਰਫ ਵੈਲਿਊ ਆ, ਅਸੀਂ ਭਾਵੇਂ ਨੌਕਰ ਹਾਂ ਦੁਕਾਨ ਦੇ, ਪਰ ਇੱਜ਼ਤ ਤਾਂ ਬਾਈ ਸਾਰਿਆਂ ਦੀ ਹੁੰਦੀ ਆ ਨਾ। ਸੋ ਇਹ ਗੱਲ ਵੀ ਆਪਾਂ ਹਰ ਪਾਸੇ ਲਾਗੂ ਕਰਨੀ ਆ, ਭਾਵੇਂ ਕੋਈ ਵੀ ਆ, ਆਪਣਾ ਹਮਸਫਰ ਆ, ਆਪਣੇ ਜਿੱਦਾਂ ਅੱਜ ਕੱਲ੍ਹ ਦੇਖਦੇ ਆ ਬੱਚੇ ਮਾਂ ਪਿਓ 'ਤੇ ਹੀ ਰੋਹਬ ਪਾਈ ਜਾਂਦੇ ਆ, ਸਾਰਿਆਂ ਦੇ ਸਾਹਮਣੇ ਕਈ ਵਾਰ ਕਹਿ ਦਿੰਦੇ ਆ ਤੁਹਾਨੂੰ ਨਹੀਂ ਕੁਝ ਪਤਾ। ਇਹ ਵੀ ਬਹੁਤ ਮਾੜੀ ਗੱਲ ਆ, ਮਾਂ ਪਿਓ ਲਈ ਵੀ ਮਾੜੀ ਗੱਲ ਆ ਜੇ ਆਪਣੇ ਬੱਚੇ ਨੂੰ ਸਾਰਿਆਂ ਦੇ ਸਾਹਮਣੇ ਉਹ ਕੋਈ ਉਹਦੇ ਉਹਦਾ ਨੁਕਸ ਕੱਢਦੇ ਨੇ। ਦੋਨੋਂ ਦੋਨੋਂ ਪਾਸਿਆਂ ਲਈ ਮਾੜੀ ਗੱਲ ਆ ਇਹ। ਸੋ ਇਸ ਗੱਲ ਦਾ ਵੀ ਖਿਆਲ ਰੱਖਣਾ, ਕੋਈ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ ਕਿਸੇ ਨੂੰ ਤਾਂ ਪਰਸਨਲੀ ਕਹੋ, ਸਾਰਿਆਂ ਦੇ ਸਾਹਮਣੇ ਨਹੀਂ। ਹਾਂ, ਤਾਰੀਫ ਸਾਰਿਆਂ ਦੇ ਸਾਹਮਣੇ ਕਰ ਸਕਦੇ ਹੋ, ਇਹਦੇ ਨਾਲ ਹੱਲਾਸ਼ੇਰੀ ਆ ਜਿਹੜਾ ਜਿਹੜੀ ਤੇ ਹੌਸਲਾ ਵਾ ਜਿਹੜਾ ਉਹ ਬਹੁਤ ਜ਼ਿਆਦਾ ਬੰਦੇ ਦਾ ਵੱਧਦਾ ਵਾ ਜੀ। ਚੌਥੀ ਗੱਲ ਬੜੀ ਖੂਬਸੂਰਤ ਹੈ ਕਿ ਜਿੰਨਾ ਕਰ ਸਕੋ ਓਨਾ ਹੀ ਕਹੋ, ਮਤਲਬ ਜ਼ਬਾਨ ਓਨੀ ਕੁ ਕਰੋ ਜੇ ਜਿਹੜੀ ਤੁਹਾਨੂੰ ਪਤਾ ਵੀ ਤੁਸੀਂ ਨਿਭਾ ਸਕਦੇ ਹੋ। ਜਿਹੜੇ ਨਿਭਾ ਨਹੀਂ ਸਕਦੇ ਉਹ ਜ਼ਬਾਨ ਵੀ ਨਾ ਕਰੋ, ਕਹੋ ਨਾ ਕਿਸੇ ਨੂੰ, ਝੂਠਾ ਵਾਅਦਾ ਨਾ ਕਰੋ। ਕਹਿੰਦੇ ਹੁੰਦੇ ਆ ਨਾ, ਝੂਠਾ ਲਾਰਾ ਲਾਰਾ ਨਾ ਕਿਸੇ ਨੂੰ ਲਾਈਏ ਤੇ ਤੋੜ ਕੇ ਜਵਾਬ ਦੇ ਦਈਏ। ਇਹ ਜਿਹੜੀਆਂ ਕਮਿਟਮੈਂਟਸ ਨੇ ਨਾ, ਇਹ ਬਹੁਤ ਦੁੱਖ ਦਿੰਦੀਆਂ ਨੇ। ਉਮੀਦਾਂ, ਗੱਲ ਆ ਜਾਂਦੀਆਂ ਉਮੀਦਾਂ ਤੇ, ਉਮੀਦਾਂ ਦੁੱਖ ਦਿੰਦੀਆਂ ਨੇ। ਨਾ ਤਾਂ ਅਸੀਂ ਰੱਖਣੀਆਂ, ਨਾ ਕਿਸੇ ਨੂੰ ਦੇਣੀਆਂ ਨੇ, ਨਾ ਅਸੀਂ ਦੁਖੀ ਹੋਣਾ, ਨਾ ਕਿਸੇ ਨੂੰ ਕਰਨਾ। ਓਨਾ ਕੁ ਕਹੋ ਜਿੰਨਾ ਅਸੀਂ ਕਰ ਸਕਦੇ ਹਾਂ। ਮੈਂ ਇਹਦੀ ਵੀ ਉਦਾਹਰਨ ਦੇ ਦਿੰਦਾ। ਹੁਣ ਚਲੋ ਮੇਰਾ ਬਰਥਡੇ ਆਉਣ ਵਾਲਾ, ਮੇਰਾ ਬੇਟਾ ਛੋਟਾ ਵਾ ਹਲੇ, ਉਹਨੂੰ ਇਹ ਹੋ ਜਾਂਦਾ ਵੀ ਗਿਫਟ ਦੇਣ ਦੀ ਨਹੀਂ, ਉਹਨੂੰ ਗਿਫਟ ਲੈਣ ਦੀ ਕਾਹਲੀ ਹੁੰਦੀ ਆ। ਕਿਸੇ ਦਾ ਵੀ ਬਰਥਡੇ ਹੋਵੇ ਗਿਫਟ ਉਹਨੂੰ ਮਿਲਣਾ। ਹੁਣ ਮੈਂ ਉਹਨੂੰ ਇੱਕ ਵਾਰੀ ਕਹਿ ਬੈਠਾ ਵੀ ਮੈਂ ਤੈਨੂੰ ਨਾ ਆਪਣੇ ਬਰਥਡੇ 'ਤੇ ਆਹ ਫਲਾਣੀ ਚੀਜ਼ ਲੈ ਕੇ ਦਊਂਗਾ, ਵੀ ਉਹ ਥੋੜ੍ਹੀ ਮਹਿੰਗੀ ਆ। ਮੈਂ ਬਾਅਦ 'ਚ ਸੋਚੀ ਜਾਵਾਂ ਵੀ ਮੈਂ ਕਹਿ ਤਾਂ ਦਿੱਤਾ, ਹੁਣ ਉਹਦੇ ਦਿਮਾਗ ਦੇ ਵਿੱਚ ਚੱਲੀ ਜਾਣਾ ਜਦ ਤੱਕ ਬਰਥਡੇ ਨਹੀਂ ਆਉਣਾ ਵੀ ਚੀਜ਼ ਮਹਿੰਗੀ ਆ, ਉਦੋਂ ਪਤਾ ਨਹੀਂ ਪੈਸੇ ਹੋਣਗੇ ਨਹੀਂ ਹੋਣਗੇ, ਹੱਥ ਕਿੱਦਾਂ ਦਾ ਹੋਊਗਾ, ਤੰਗ ਹੋਊਗਾ, ਖੁੱਲ੍ਹਾ ਹੋਊਗਾ, ਕੁਝ ਨਹੀਂ ਪਤਾ, ਮੈਂ ਕਿਹਾ ਹੀ ਕਿਉਂ।
ਬਾਅਦ 'ਚ ਮੈਂ ਸੋਚੀ ਜਾਵਾਂ। ਸੋ ਇੱਦਾਂ ਆਪਾਂ ਹਰ ਰਿਸ਼ਤੇ ਦੇ ਵਿੱਚ ਕਈ ਵਾਰ ਕਰ ਦਿੰਦੇ ਹਾਂ ਵੀ ਉਹ ਉਮੀਦ ਦੇ ਦਿੰਦੇ ਹਾਂ, ਮੌਕੇ 'ਤੇ ਆਪਾਂ ਪੂਰੀ ਨਹੀਂ ਕਰ ਪਾਉਂਦੇ। ਆਪਾਂ ਕਈ ਵਾਰੀ ਜਜ਼ਬਾਤੀ ਹੋ ਕੇ ਕਹਿ ਦਿੰਦੇ ਹਾਂ, ਜਾਂ ਕਈ ਵਾਰੀ ਆਪਾਂ ਬਹੁਤ ਖੁਸ਼ ਹੁੰਦੇ ਹਾਂ ਉਦੋਂ ਵੀ ਜ਼ੁਬਾਨ ਕਰ ਦਿੰਦੇ ਹਾਂ। ਸੋ ਨਿਚੋੜ ਇਹ ਨਿਕਲਦਾ, ਜਦੋਂ ਤੁਸੀਂ ਬਹੁਤ ਜ਼ਿਆਦਾ ਉਦਾਸ ਹੋ ਉਦੋਂ ਵੀ ਕੋਈ ਤੁਹਾਨੂੰ ਕਮਿਟਮੈਂਟ ਕਿਸੇ ਨਾਲ ਕਰਨ ਦੀ ਲੋੜ ਨਹੀਂ ਹੁੰਦੀ। ਜਦੋਂ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਜਜ਼ਬਾਤਾਂ 'ਚ ਬਹਿ ਕੇ, ਉਦੋਂ ਵੀ ਕਿਸੇ ਨਾਲ ਕੋਈ ਕਮਿਟਮੈਂਟ ਨਾ ਕਰੋ। ਜਦੋਂ ਬੈਲੈਂਸ ਹੋਵੇ ਨਾ, ਜਦੋਂ ਨੋਰਮਲ ਹੋਈਏ ਆਪਾਂ, ਸਾਨੂੰ ਪਤਾ ਵਾ ਕਿ ਅਸੀਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕਿੰਨੀ ਕੁ ਸਾਡੀ ਕੈਪੇਬਿਲਿਟੀ ਆ, ਉਸ ਹਿਸਾਬ ਨਾਲ ਜ਼ੁਬਾਨ ਕਰਨੀ ਚਾਹੀਦੀ ਆਪਾਂ ਨੂੰ। ਪੰਜਵੀਂ ਤੇ ਆਖਰੀ ਗੱਲ, ਸਿਰਫ ਵੀਡੀਓ ਦੀ ਆਖਰੀ ਗੱਲ, ਛੋਟੇ ਛੋਟੇ ਤੋਹਫੇ ਦਿਆ ਕਰੋ ਇੱਕ ਦੂਜੇ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਘਰ ਦੇ ਵਿੱਚ ਜਿਹੜੇ ਵੀ ਜੀਅ ਨੇ ਉਹਨਾਂ ਨੂੰ। ਇਹਦੇ ਨਾਲ ਵੀ ਆਪਣੇ ਰਿਲੇਸ਼ਨ ਆ ਜਿਹੜੇ ਵਧੀਆ ਬਣਦੇ ਆ। ਆਪਣਾ ਜਿਹੜਾ ਟੌਪਿਕ ਅੱਜ ਦਾ ਕਿ ਰਿਸ਼ਤਿਆਂ ਨੂੰ ਬਿਹਤਰ ਆਪਾਂ ਕਿਵੇਂ ਬਣਾ ਸਕਦੇ ਹਾਂ, ਇਹਦੇ 'ਚ ਵੀ ਬੱਚਿਆਂ ਦੀ ਉਦਾਹਰਨ ਦੇ ਦਿੰਦਾ ਤੁਹਾਨੂੰ। ਤੁਸੀਂ ਬੱਚੇ ਨੂੰ ਟੌਫੀ ਦਿੰਦੇ ਹੋ, ਸਾਡੇ ਘਰ ਕੋਈ ਰਿਸ਼ਤੇਦਾਰ ਆਉਂਦਾ, ਉਹ ਚਾਕਲੇਟਸ ਲੈ ਕੇ ਆਉਂਦਾ ਜਾਂ ਟੌਫੀਆਂ ਲੈ ਕੇ ਆਉਂਦਾ, ਅਤੇ ਜੇ ਬੱਚਾ ਉਹਨੂੰ ਨਹੀਂ ਬੁਲਾ ਰਿਹਾ ਨਾ ਰਿਸ਼ਤੇਦਾਰ ਨੂੰ, ਉਹ ਟੌਫੀ ਕੱਢ ਕੇ ਫੜਾਉਂਦਾ ਵੀ ਆਹ ਲੈ ਬਈ ਤੇਰੇ ਲਈ ਟੌਫੀ, ਉਹ ਟੌਫੀ ਲੈ ਕੇ ਖੁਸ਼ ਹੋ ਜਾਂਦਾ ਅਤੇ ਉਹਦੇ ਨਾਲ ਮਿਕਸ ਅਪ ਹੋ ਜਾਂਦਾ ਹੌਲੀ ਹੌਲੀ ਵੀ ਇਹ ਚੰਗਾ ਬੰਦਾ, ਵੀ ਉਹ ਬੱਚੇ ਨੂੰ ਵੀ ਲੱਗਦਾ ਵੀ ਇਹ ਬੰਦਾ ਵਧੀਆ ਵੀ ਮੇਰੇ ਲਈ ਚੀਜ਼ੀ ਲੈ ਕੇ ਆਇਆ ਹੈ ਨਾ। ਅਤੇ ਇਹੀ ਗੱਲ ਜੇ ਆਪਾਂ ਹਰ ਰਿਸ਼ਤੇ 'ਚ ਕਰੀਏ, ਮਹਿੰਗੇ ਤੋਹਫੇ ਦੇਣ ਨੂੰ ਨਹੀਂ ਮੈਂ ਕਹਿੰਦਾ, ਕਿਸੇ ਨੂੰ ਲਿਖਣਾ ਪਸੰਦ ਆ, ਕੋਈ ਟੀਚਰ ਹੈ, ਉਹਨੂੰ ਪੈੱਨ ਦਿਓ, ਵਧੀਆ ਪੈੱਨ ਵੀ ਤੁਸੀਂ ਨਾ ਨਾ ਕਰਦੇ ਪੰਜਾਹ ਰੁਪਏ ਦਾ ਖਰਚ ਸਕਦੇ ਹੋ ਨਾ, ਪੰਜਾਹ ਰੁਪਏ ਦਾ ਪੈੱਨ ਦਿਓ, ਅਗਲੇ ਨੂੰ ਲੱਗੂਗਾ ਮੇਰੇ ਲਈ ਖਾਸ ਪੈੱਨ ਲੈ ਕੇ ਆਇਆ। ਪੰਜਾਹ ਤਾਂ ਨਹੀਂ ਦੇ ਸਕਦੇ, ਉਸ ਤੋਂ ਘੱਟ ਦੇ ਦਿਓ, ਪਰ ਦਿਓ ਜ਼ਰੂਰ। ਕੋਈ ਨਿੱਕੀਆਂ ਨਿੱਕੀਆਂ ਐਟਮਾਂ ਜੋ ਖੁਸ਼ੀ ਵਧਾ ਦਿੰਦੀਆਂ ਨੇ। ਜ਼ਰੂਰੀ ਨਹੀਂ ਹੁੰਦਾ ਕਿ ਮਹਿੰਗੇ ਤੋਹਫੇ ਹੀ ਆ ਉਹੀ ਰਿਸ਼ਤੇ, ਆਪਾਂ ਆਪਾਂ ਉਹਦੇ ਨਾਲ ਰਿਸ਼ਤੇ ਵਧੀਆ ਬਣਾ ਸਕਦੇ ਹਾਂ। ਨਿੱਕੇ ਨਿੱਕੇ ਤੋਹਫੇ ਆ ਜਿਹੜੇ ਕਈ ਵਾਰ ਰਿਸ਼ਤੇ ਵਧੀਆ ਬਣਾ ਦਿੰਦੇ ਆ, ਦਿੰਦੇ ਰਹਿਣੇ ਚਾਹੀਦੇ ਆ। ਸੋ ਇਹ ਜਿਹੜੀਆਂ ਗੱਲਾਂ ਮੇਰਾ ਖਿਆਲ ਆ ਜ਼ਰੂਰ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ, ਸੱਚੀਆਂ ਲੱਗੀਆਂ ਹੋਣਗੀਆਂ। ਜੇ ਨਹੀਂ ਵੀ ਸੱਚੀਆਂ ਲੱਗੀਆਂ, ਕਿਤੇ ਨਾ ਕਿਤੇ ਕੋਈ ਕਮੀ ਲੱਗਦੀ ਆ, ਦੱਸ ਸਕਦੇ ਹੁੰਦੇ ਹੋ। ਸੋ ਰਿਸ਼ਤੇ ਅੱਜ ਕੱਲ੍ਹ ਬਿਹਤਰ ਬਣਾਉਣ ਦੀ ਬੜੀ ਲੋੜ ਹੈ ਜੀ, ਅਤੇ ਆਪਾਂ ਬਹੁਤ ਪਿੱਛੇ ਰਹਿ ਰਹੇ ਹਾਂ। ਆਪਣਾ ਜਿਹੜਾ ਕਲਚਰ ਆ ਬਾਹਰਲਾ, ਹੁਣ ਸਿਸਟਮ ਤਾਂ ਆਪਣਾ ਹੈ ਨਹੀਂ, ਅਸੀਂ ਤਾਂ ਰਿਸ਼ਤੇਦਾਰਾਂ ਦੇ ਆਉਂਦੇ ਹਾਂ ਜਾਂਦੇ ਹਾਂ, ਪੂਰਾ ਖੁੱਲ੍ਹ ਕੇ ਸਮਾਂ ਜਿਹੜਾ ਦਿੰਦੇ ਹਾਂ, ਅਤੇ ਅੱਜ ਕੱਲ੍ਹ ਉਹ ਚੀਜ਼ ਆ ਜਿਹੜੀ ਉਹ ਘੱਟ ਰਹੀ ਆ ਮੇਰੇ ਹਿਸਾਬ ਨਾਲ, ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਜੀ। ਬਾਕੀ ਅਗਲੀ ਵੀਡੀਓ 'ਚ ਜਲਦੀ ਮਿਲੂੰਗਾ। ਨਾਮ ਨੇ ਜਿਹੜੇ ਉਹ ਮੈਂ ਅਗਲੀ ਵੀਡੀਓ ਦੇ ਵਿੱਚ ਬੋਲੂੰਗਾ, ਤੁਸੀਂ ਰੱਜ ਕੇ ਕਮੈਂਟ ਕਰੋ ਆਹ ਵੀਡੀਓ ਦੇ ਥੱਲੇ YouTube 'ਤੇ ਵੀ ਅਤੇ Facebook 'ਤੇ ਵੀ। ਅਗਲੀ ਵੀਡੀਓ 'ਚ ਸਾਰਿਆਂ ਦੇ ਨਾਮ ਬੋਲੇ ਜਾਣਗੇ ਜੀ। ਕਮੈਂਟ ਵੱਧ ਤੋਂ ਵੱਧ ਕਰਿਓ। ਧੰਨਵਾਦ।